ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਪੰਜਾਬ ਸਟੇਟ ਪੈਨਸ਼ਨਰ ਐਂਡ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਰਜਿਸਟਰ ਜ਼ਿਲ੍ਹਾ ਅੰਮ੍ਰਿਤਸਰ ਵੱਲੋਂ ਪੈਨਸ਼ਨਰ ਦਿਵਸ ਮਨਾਇਆ ਗਿਆ। ਇਸ ਮੌਕੇ ਵੱਖ-ਵੱਖ ਨੁਮਾਇੰਦਿਆਂ ਨੇ ਗੱਲਬਾਤ ਕਰਦੇ ਹੋਏ ਆਖਿਆ ਕਿ ਪੂਰੇ ਦੇਸ਼ ਵਿੱਚ ਸਤਾਰਾਂ ਦਸੰਬਰ ਨੂੰ ਪੈਨਸ਼ਨਰ ਦਿਵਸ ਮਨਾਇਆ ਜਾਂਦਾ ਹੈ। ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਜਦੋਂ ਦੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਦੋਂ ਤੋਂ ਹੀ ਜਿਹੜੇ ਲੋਕ ਪੈਨਸ਼ਨ ਲੈ ਰਹੇ ਹਨ, ਉਹਨਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੰਜਾਬ ਸਰਕਾਰ ਉਹਨਾਂ ਦੀਆਂ ਪੈਨਸ਼ਨਾਂ ਸਹੀ ਸਮੇਂ ਤੇ ਨਹੀਂ ਦੇ ਰਹੀ। ਇਸ ਮੌਕੇ ਮੁੱਖ ਸਲਾਹਕਾਰ ਪੰਜਾਬ ਅਤੇ ਜ਼ਿਲ੍ਹਾ ਪ੍ਰਧਾਨ ਮਦਨ ਗੋਪਾਲ, ਮਦਨ ਲਾਲ ਮੰਨਣ, ਜਨਰਲ ਸਕੱਤਰ ਗੁਲਸ਼ਨ ਕੁਮਾਰ ਚਾਵਲਾ, ਚੇਅਰਮੈਨ ਐਸੋਸੀਏਸ਼ਨ ਦਲਜੀਤ ਸਿੰਘ ਕੋਹਲੀ, ਯਸ਼ਦੇਵ ਡੋਗਰਾ, ਹਰਭਜਨ ਸਿੰਘ ਖੇਲਾ, ਵਾਸੂਦੇਵ ਸ਼ਰਮਾ ਸਮੇਤ ਐਸੋਸੀਏਸ਼ਨ ਦੇ ਵੱਖ-ਵੱਖ ਨੁਮਾਇੰਦੇ ਹਾਜ਼ਰ ਸਨ।
ਅੱਜ ਦਾ ਜਿਹੜਾ ਸਾਡਾ ਪੈਨਸ਼ਨ ਡੇ ਆ, ਸਤਾਰਾਂ ਦਸੰਬਰ ਚੌਵੀ ਨੂੰ ਮਨਾਇਆ ਜਾਂਦਾ। ਇਹ ਇਕੱਲਾ ਅਸੀਂ ਨਹੀਂ ਮਨਾ ਰਹੇ, ਸਾਰੇ ਹਿੰਦੁਸਤਾਨ ਦੇ ਵਿੱਚ ਪੈਨਸ਼ਨਰ ਆਪਣੀਆਂ ਮੰਗਾਂ ਨੂੰ ਲੈ ਕੇ ਮਨਾਉਂਦੇ ਨੇ। ਖਾਸ ਕਰ ਅੱਜ ਅਸੀਂ ਅੰਮ੍ਰਿਤਸਰ ਵਾਲੇ, ਕਿਉਂਕਿ ਆਪ ਦੀ ਸਰਕਾਰ ਆ, ਉਹ ਬੜੇ ਚਿਰ ਤੋਂ ਸਾਡੀਆਂ ਜਿਹੜੀਆਂ ਜੈਨੂਅਨ ਮੰਗਾਂ ਨੇ ਉਹ ਨਹੀਂ ਮੰਨ ਰਹੀ। ਕੋਈ ਵੀ ਇਸ ਵੇਲੇ ਸਾਡਾ ਪੈਨਸ਼ਨਰ ਨਹੀਂ ਜਿਹੜਾ ਡੇਢ ਕਰੋੜ ਤੋਂ ਉਹਦਾ ਬਕਾਇਆ ਨਾ ਬਣਦਾ ਹੈ। ਪਰ ਪੰਜਾਬ ਸਰਕਾਰ ਜਦੋਂ ਕੋਰਟ ਦੇ ਵਿੱਚ ਰਿਟਾਂ ਹੁੰਦੀਆਂ ਨੇ ਤੇ ਇਹ ਕਹਿੰਦੀ ਆ ਵੀ ਸਾਡੀ ਵਿੱਤੀ ਹਾਲਤ ਮਾੜੀ ਆ, ਪਰ ਆਪਣੇ ਵੱਡੇ ਵੱਡੇ ਬੈਨਰ, ਆਪਣੀਆਂ ਅੱਛੀਆਂ ਅੱਛੀਆਂ ਕਾਰਾਂ ਔਰ ਆਪਣੇ ਖਰਚ ਕਰਨ ਲਈ, ਈਵਨ ਇੱਥੋਂ ਤੱਕ ਕਿ ਇਨਕਮ ਟੈਕਸ ਵੀ ਇਹ ਨਹੀਂ ਦਿੰਦੇ, ਜਦੋਂ ਕਿ ਅਸੀਂ ਪੈਨਸ਼ਨਰ ਇਨਕਮ ਟੈਕਸ ਵੀ ਦਿੰਦੇ ਆ ਔਰ ਸਰਕਾਰ ਦੇ ਕੋਲ ਇੰਨਾ ਚਿਰ ਨੌਕਰੀ ਕੀਤੀ ਆ, ਪਰ ਉਸ ਦੇ ਬਦਲੇ ਜੋ ਸਾਡਾ ਬਣਦਾ ਹੱਕ ਵਾ ਉਹ ਸਾਨੂੰ ਸਰਕਾਰ ਨਹੀਂ ਦੇ ਰਹੀ।
ਸਾਨੂੰ ਸਰਕਾਰ ਤੇ ਬਹੁਤ ਜ਼ਿਆਦਾ ਅਫਸੋਸ ਹੈ ਪੈਨਸ਼ਨ ਵਾਲੇ ਸਾਰਿਆਂ ਨੂੰ ਕਿ ਸਾਡਾ ਦਾ ਨਾ ਤਾਂ ਦੋ ਉਨਾਹਠ ਦਾ ਫੈਕਟਰ ਦੇ ਰਹੇ ਆ ਤੇ ਨਾ ਸਾਡਾ ਦੋ ਸੌ ਬਵੰਜਾ ਮਹੀਨੇ ਦਾ ਬਕਾਇਆ ਦੇ ਰਹੇ ਆ। ਇਸ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਜਿੱਥੇ ਤੁਹਾਡੇ ਇੰਨੇ ਖਰਚ ਕਰਦੇ ਆ, ਹਾਈ ਲੈਵਲ ਤੇ ਨੈਸ਼ਨਲ ਦੇ ਚੈਨਲਾਂ ਦੇ ਉੱਤੇ ਉਹਨਾਂ ਦੀ ਇੰਟਰਵਿਊ ਹੁੰਦੀ ਆ, ਉੱਥੇ ਪੈਸਾ ਖਰਚ ਕਰਦੇ ਆ, ਆਪਣੀਆਂ ਤਨਖਾਹਾਂ ਵਧਾ ਲੈਂਦੇ ਆ, ਲੇਕਿਨ ਸਾਡੇ ਬੰਦੇ ਜਿਹੜੇ ਕਿ ਮਰ ਗਏ ਆ, ਜਿਨ੍ਹਾਂ ਦਾ ਡੀਏ ਮਿਲਿਆ ਹੀ ਨਹੀਂ। ਇਸ ਕਰਕੇ ਸਾਨੂੰ ਸਰਕਾਰ ਤੇ ਬੜਾ ਅਫਸੋਸ ਹੈ। ਅੰਮ੍ਰਿਤਸਰ ਦੀਆਂ ਸੜਕਾਂ ਬੜੀਆਂ ਟੁੱਟੀਆਂ ਹੋਈਆਂ, ਬੁਰਾ ਹਾਲ ਆ, ਲੋਕਾਂ ਕੋਲ ਤੁਰਿਆ ਨਹੀਂ ਜਾਂਦਾ, ਲੋਕ ਡੁੱਲ ਡਿੱਗਦੇ ਆ। ਜਿਹੜੇ ਹੁਸਿਆਰਪੁਰਾ ਚੌਂਕ ਆ, ਇਹ ਇੰਨਾ ਰਸ਼ ਹੁੰਦਾ ਕਿ ਲੋਕਾਂ ਦਾ ਬਹੁਤ ਬੁਰਾ ਹਾਲ ਹੁੰਦਾ। ਸਰਕਾਰ ਨੂੰ ਚਾਹੀਦਾ ਕਿ ਇਸ ਪਾਸੇ ਧਿਆਨ ਦੇਵੇ।
ਪੁਸ਼ਪਾਵਤੀ ਹਾਲ ਦੀ ਬੜੀ ਖੁਸ਼ੀ ਹੋਈ ਉਹ ਚਿਹਰੇ ਦੇਖ ਕੇ ਜਿਹੜੇ ਬੜੇ ਲੰਮੇ ਸਮੇਂ ਤੋਂ ਮੁਲਾਜ਼ਮ ਸੰਘਰਸ਼ਾਂ ਵਾਸਤੇ ਜਦੋਜਹਿਦ ਕਰਦੇ ਆ ਰਹੇ ਸੀਗੇ, ਔਰ ਅੱਜ ਉਹ ਪੈਨਸ਼ਨਰਜ਼ ਡੇ ਦੇ ਉੱਤੇ ਜਦੋਂ ਦੇਖਿਆ, ਚਾਹੇ ਚਿਹਰੇ ਬਜ਼ੁਰਗ ਨੇ, ਚਾਹੇ ਚਿਹਰੇ ਦਾੜ੍ਹੀਆਂ ਕਈਆਂ ਦੀਆਂ ਚਿੱਟੀਆਂ ਹੋ ਗਈਆਂ, ਪਰ ਚਿਹਰੇ ਤੇ ਜਿਹੜਾ ਸਰੂਰ ਹੈ, ਜਿਹੜੇ ਚਿਹਰੇ ਤੇ ਅੱਜ ਦੇ ਜਿਹੜਾ ਪੈਨਸ਼ਨਰਜ਼ ਦਿਨ ਦੇ ਉੱਤੇ ਆ ਕੇ ਉਹ ਖੁਸ਼ੀ ਮਹਿਸੂਸ ਕਰ ਰਿਹਾ, ਮੈਂ ਉਹਨਾਂ ਦੇ ਚਿਹਰਿਆਂ ਤੇ ਮੈਂ ਸਮਝਦਾ।
ਪੂਰੇ ਭਾਰਤ ਵਿੱਚ ਅੱਜ ਪੈਨਸ਼ਨ ਡੇ ਮਨਾਇਆ ਜਾ ਰਿਹਾ ਅਤੇ ਜਿਹੜੇ ਸਾਬਕਾ ਮੁਲਾਜ਼ਮ ਹੈ, ਉਹਨਾਂ ਨੇ ਅੱਜ ਮੰਗ ਕੀਤੀ ਸਰਕਾਰਾਂ ਕੋਲੋਂ ਕਿ ਜਿਹੜੇ ਉਹਨਾਂ ਦੇ ਬਕਾਏ ਹਨ, ਉਹਨਾਂ ਨੂੰ ਜਲਦ ਤੋਂ ਜਲਦ ਦਿੱਤੇ ਜਾਣ, ਤਾਂ ਜੋ ਆਪਣਾ ਜਿਹੜਾ ਜੀਵਨ ਹੈ ਹੋਰ ਸਹੀ ਢੰਗ ਨਾਲ ਜੀ ਸਕਣ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਨਾਲ ਰਕੇਸ਼ ਕੁਮਾਰ।